ਉੱਨੀ ਸੌ ਸੰਤਾਲੀ ਦੀ ਪੁਰਾਣੀ ਦੁਕਾਨ ਹੈ, ਸਾਡੇ ਦਾਦਾ ਜੀ ਦਾ ਮਸ਼ਹੂਰ ਮੰਨੀ ਹੱਟੀ ਨਾਂ ਦਾ ਮਸ਼ਹੂਰ ਹੈ ਸਾਡੀ ਦੁਕਾਨ। ਅਸੀਂ ਵਧੀਆ ਕੁਆਲਿਟੀ ਬਣਾਉਂਦੇ ਹਾਂ, ਤਾਂ ਹੀ ਇੰਨੇ ਕਸਟਮਰ ਸਾਡੇ ਕੋਲ ਜੁੜੇ ਹੋਏ ਆ। ਗੱਚਕ ਬਣ ਰਹੀ ਹੈ ਮੂੰਗਫਲੀ ਵਾਲੀ, ਤਿਲਾਂ ਵਾਲੀ ਗੱਚਕ ਬਣ ਰਹੀ ਹੈ ਸਾਡੇ। ਮੂੰਗਫਲੀ ਹੋ ਰਹੀ, ਪੰਜ ਤਰ੍ਹਾਂ ਦੀ ਮੂੰਗਫਲੀ ਸਾਡੇ ਕੋਲ ਹੈਗੀ ਹੈ। ਭੁੱਗਾ ਹੈਗਾ, ਪਲੇਨ ਹੈਗਾ, ਡਰਾਈ ਫਰੂਟ ਭੁੱਗਾ ਹੈਗਾ। ਰੇਟ ਵੀ ਸਹੀ ਹੈ। ਬਾਜ਼ਾਰ ਪੰਜ ਪੰਜ ਸੌ ਰੁਪਏ ਕਿਲੋ ਵਿਕਦੇ ਵੀ, ਅਸੀਂ ਦੋ ਸੌ ਚਾਲੀ ਰੁਪਏ ਕਿਲੋ ਵੇਚ ਰਹੇ ਹਾਂ।
ਅਲਸੀ ਦੀ ਪਿੰਨੀ ਵੀ ਚਾਲੂ ਕੀਤੀ ਹੈ ਆਪਣੀ। ਅਲਸੀ ਦੀ ਪਿੰਨੀ ਸਾਡੀ ਬਹੁਤ ਫੇਮਸ ਹੋ ਰਹੀ ਹੈਗੀ ਹੈ।
ਪਹਿਲਾਂ ਕਿਲੇ ਮਹੱਲੇ ਰਹਿੰਦੇ ਸੀ, ਹੁਣ ਚਲੇ ਗਏ ਲਾਡੋਵਾਲ। ਅਸੀਂ ਫਿਰ ਵੀ ਇੱਥੋਂ ਹੀ ਲੈਣ ਆਈਦਾ ਜੀ ਸਮਾਨ, ਕਿਉਂਕਿ ਇਹਨਾਂ ਦਾ ਸਵਾਦ, ਟੇਸਟ ਕੁਝ ਹੋਰ ਹੀ ਹੈ ਚੀਜ਼ ਦਾ ਜੀ, ਸਭ ਤੋਂ ਵਧੀਆ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪਕ ਕਤਿਆਲ। ਲੋਹੜੀ ਦਾ ਤਿਉਹਾਰ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਦੋ ਦਿਨ ਸਿਰਫ ਲੋਹੜੀ ਦੇ ਤਿਉਹਾਰ ਨੂੰ ਬਚੇ ਨੇ ਤੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਜਿੱਥੇ ਪਤੰਗਬਾਜ਼ੀ ਦੀ ਗੱਲ ਕਰੀਏ, ਪਤੰਗਬਾਜ਼ੀ ਨੂੰ ਲੈ ਕੇ ਉਤਸ਼ਾਹ ਤਾਂ ਹੈ, ਪਰ ਹੋਰ ਵੀ ਜਿਹੜਾ ਉਤਸ਼ਾਹ ਹੈ ਲੋਕਾਂ ਨੂੰ ਅ, ਗੱਚਕ, ਰੇਵੜੀ, ਮੂੰਗਫਲੀ ਖਰੀਦੀ ਜਾ ਰਹੀ ਹੈ। ਤੇ ਇਸੇ ਨੂੰ ਲੈ ਕੇ ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਦੀ ਚੌੜੀ ਸੜਕ ਤੇ ਤੇ ਗੱਲਬਾਤ ਕਰਦੇ ਹਾਂ ਦੁਕਾਨਦਾਰ ਦੇ ਨਾਲ, ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ ਤੇ ਕੀ ਕੀ ਆਈਟਮਾਂ ਬਣਾਈਆਂ ਜਾ ਰਹੀਆਂ ਨੇ ਤੇ ਲੋਕਾਂ ਵੱਲੋਂ ਕੀ ਕੀ ਖਰੀਦਿਆ ਜਾ ਰਿਹਾ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਅੱਜ ਲੋਕ ਮੌਜੂਦ ਨੇ ਇੱਥੇ, ਖਰੀਦਦਾਰੀ ਕਰਨੇ ਨੇ, ਕਿਹੜੀਆਂ-ਕਿਹੜੀਆਂ ਆਈਟਮਾਂ ਬਣ ਰਹੀਆਂ ਨੇ ਤੇ ਲੋਹੜੀ ਦਾ ਤਿਉਹਾਰ ਆ ਗਿਆ ਤੇ ਕੀ ਸੇਲ ਵੱਧ ਤੋਂ ਵੱਧ ਵਧੀਆ ਹੋ ਰਹੀ ਹੈ?
ਗੱਚਕ ਬਣ ਰਹੀ ਹੈ ਮੂੰਗਫਲੀ ਵਾਲੀ, ਤਿਲਾਂ ਵਾਲੀ ਗੱਚਕ ਬਣ ਰਹੀ ਹੈ ਸਾਡੇ। ਮੂੰਗਫਲੀ ਹੋ ਰਹੀ, ਪੰਜ ਤਰ੍ਹਾਂ ਦੀ ਮੂੰਗਫਲੀ ਸਾਡੇ ਕੋਲ ਹੈਗੀ ਹੈ। ਭੁੱਗਾ ਹੈਗਾ, ਪਲੇਨ ਹੈਗਾ, ਡਰਾਈ ਫਰੂਟ ਭੁੱਗਾ ਹੈਗਾ। ਸਾਡੀ ਪੁਰਾਣੀ ਦੁਕਾਨ ਹੈ, ਉੱਨੀ ਸੌ ਸੰਤਾਲੀ ਦੀ ਪੁਰਾਣੀ ਦੁਕਾਨ ਹੈ, ਸਾਡੇ ਦਾਦਾ ਜੀ ਦਾ ਮਸ਼ਹੂਰ ਮੰਨੀ ਹੱਟੀ ਨਾਂ ਦਾ ਮਸ਼ਹੂਰ ਹੈ ਸਾਡੀ ਦੁਕਾਨ। ਅਸੀਂ ਵਧੀਆ ਕੁਆਲਿਟੀ ਬਣਾਉਂਦੇ ਹਾਂ, ਤਾਂ ਹੀ ਇੰਨੇ ਕਸਟਮਰ ਸਾਡੇ ਕੋਲ ਜੁੜੇ ਹੋਏ ਆ। ਅਸੀਂ ਅੱਗੇ ਨਾ ਹੋਰ ਕੁਆਲਿਟੀ ਮੇਨਟੇਨ ਕਰ ਰਹੇ ਹਾਂ ਵੀ ਕਸਟਮਰ ਹੋਰ ਸਾਡੇ ਨਾਲ ਜੁੜਨ।
ਹੋਰ ਕਿਹੜੀਆਂ-ਕਿਹੜੀਆਂ ਆਈਟਮਾਂ ਬਣਾਈਆਂ ਜਾ ਰਹੀਆਂ ਨੇ ਇਸ ਤੋਂ ਇਲਾਵਾ?
ਗੱਚਕ ਬਣਾਈ ਜਾ ਰਹੀ ਮੂੰਗਫਲੀ ਵਾਲੀ, ਤਿਲ ਵਾਲੀ, ਡਰਾਈ ਫਰੂਟ ਵਾਲੀ, ਤਿਲ ਵਾਲਾ, ਤਿਲ ਭੁੱਗਾ, ਖੋਏ ਵਾਲਾ, ਡਰਾਈ ਫਰੂਟ ਭੁੱਗਾ, ਬਾਕੀ ਹੋਰ ਵੀ ਕਾਫੀ ਆਈਟਮਾਂ ਬਣਦੀਆਂ ਸਾਡੇ।
ਤੇ ਕੀ ਕਿਹਦੇ ਵਿੱਚ ਬਣਦੀਆਂ ਨੇ? ਦੇਸੀ ਘਿਓ ਦੇ ਵਿੱਚ ਬਣਦੀਆਂ ਨੇ ਜਾਂ ਕਿਸੇ ਹੋਰ ਦੇ ਵਿੱਚ?
ਦੇਸੀ ਘਿਓ ਦੀ ਬਣਦੀ ਸਾਰੀ ਆਈਟਮ, ਦੇਸੀ ਘਿਓ ਦੀ ਬਣਦੀ ਜੀ। ਵਧੀਆ ਕੁਆਲਿਟੀ ਬਣਾਉਂਦੇ ਹਾਂ ਆਪਣੇ ਨਾਲ। ਪੁਰਾਣੀ ਸਾਡੇ ਦਾਦਾ ਜੀ ਦੀ ਮਸ਼ਹੂਰ ਦੁਕਾਨ ਹੈਗੀ ਹੈ। ਅਸੀਂ ਅੱਗੇ ਨਾਲ ਹੋਰ ਕੁਆਲਿਟੀਆਂ ਮੇਨਟੇਨ ਕਰ ਰਹੇ ਹਾਂ ਵੀ ਜਿੰਨੀ ਵੱਧ ਤੋਂ ਵਧੀਆ ਤੋਂ ਵਧੀਆ ਆਪਣੀ ਕੁਆਲਿਟੀ ਡਿਵੈਲਪ ਕਰੀਏ।
ਤੇ ਜੇ ਗੱਲ ਕਰੀਏ, ਲੋਹੜੀ ਦਾ ਤਿਉਹਾਰ ਆ ਰਿਹਾ ਤੇ ਦੋ ਹੀ ਦਿਨ ਰਹਿ ਗਏ ਨੇ ਤੇ ਗਾਹਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਨਹੀਂ, ਬਹੁਤ ਵਧੀਆ ਉਤਸ਼ਾਹ ਮਿਲਿਆ ਜੀ। ਅੱਗੇ ਨਾਲ ਡਬਲ ਅਸੀਂ ਸੇਲ ਕੀਤੀ ਹੈ। ਸਾਰੇ ਕਸਟਮਰ ਸਾਡੇ ਨਾਲ ਖੁਸ਼ ਹੈਗੇ ਆ ਵੀ ਕੁਆਲਿਟੀ ਤੁਹਾਡੀ ਅੱਗੇ ਨਾਲ ਸੁਪੀਰੀਅਰ ਹੈਗੀ ਹੈ, ਵੀ ਹੋਰ ਵਧੀਆ ਕੁਆਲਿਟੀ ਤੇ ਤੁਹਾਡੀ ਰੇਟ ਵੀ ਸਹੀ ਹੈ। ਬਾਜ਼ਾਰ ਪੰਜ ਪੰਜ ਸੌ ਰੁਪਏ ਕਿਲੋ ਵਿਕਦੇ ਵੀ, ਅਸੀਂ ਦੋ ਸੌ ਚਾਲੀ ਰੁਪਏ ਕਿਲੋ ਵੇਚ ਰਹੇ ਹਾਂ। ਸਾਡਾ ਬਾਜ਼ਾਰ ਭੁੱਗਾ ਵਿਕਦਾ ਸੱਤ ਸੌ ਰੁਪਏ ਕਿਲੋ ਵੇਚਦੇ, ਅਸੀਂ ਚਾਰ ਸੌ ਚਾਲੀ ਰੁਪਏ ਕਿਲੋ ਡਰਾਈ ਫਰੂਟ ਭੁੱਗਾ ਵੇਚ ਰਹੇ ਹਾਂ ਦੇਸੀ ਘਿਓ ਦਾ। ਪਲੇਨ ਭੁੱਗਾ ਵੇਚ ਰਹੇ ਤਿੰਨ ਸੌ ਸੱਠ ਰੁਪਏ ਕਿਲੋ, ਬਾਜ਼ਾਰ ਪੰਜ ਸੌ ਰੁਪਏ ਕਿਲੋ ਵੇਚਦੇ ਪਏ ਆ। ਸਾਡੇ ਸਾਰੇ ਕੁਆਲਿਟੀ ਦਾ ਰੇਟ ਦੋ ਸੌ ਚਾਲੀ ਰੁਪਏ ਕਿਲੋ ਹੈ ਜੀ।
ਤੇ ਜਿਵੇਂ ਤੁਸੀਂ ਕਿਹਾ ਕਿ ਬਾਜ਼ਾਰ ਦੇ ਵਿੱਚ ਕਾਫੀ ਵੱਧ ਰੇਟ ਤੇ ਵੇਚਿਆ ਜਾ ਰਿਹਾ ਤੇ ਤੁਸੀਂ ਘੱਟ ਰੇਟ ਤੇ ਵੇਚ ਰਹੇ ਹੋ, ਇਹ ਕਿਵੇਂ ਮਤਲਬ ਹੋ ਸਕਦਾ? ਕਿੱਦਾਂ ਤੁਸੀਂ ਵੇਚ ਰਹੇ ਹੋ ਇਸ ਨੂੰ?
ਸਾਨੂੰ ਵਾਰਾ ਖਾਂਦਾ ਜੀ, ਤਾਂ ਹੀ ਵੇਚਦੇ ਹਾਂ ਜੀ। ਅਸੀਂ ਕਹਿੰਦੇ ਹਾਂ ਗਾਹਕ ਦਾ ਫਾਇਦਾ ਹੋਵੇ, ਸਾਡੇ ਕਸਟਮਰ ਜੁੜੇ ਰਹਿਣ, ਫਾਇਦਾ ਹੋਏਗਾ, ਕਸਟਮਰ ਹੋਰ ਚਾਰ ਆਉਣਗੇ ਸਾਡੇ ਕੋਲੋਂ, ਕਿਉਂਕਿ ਸਾਡੀ ਦੁਕਾਨ ਪੁਰਾਣੀ ਹੈ। ਅਸੀਂ ਜ਼ਿਆਦਾ ਮਾਰਜਨ ਨਹੀਂ ਲਈਦਾ, ਘੱਟ ਮਾਰਜਨ ਲੈ ਕੇ ਖੇਲਦੇ ਹਾਂ, ਵਧੀਆ ਚੀਜ਼ ਬਣਾਉਂਦੇ ਹਾਂ ਵੀ ਕੁਆਲਿਟੀ ਦਾ ਵਧੀਆ ਤੋਂ ਵਧੀਆ ਮੇਨਟੇਨ ਹੋਵੇ, ਵੀ ਅਸੀਂ ਕਸਟਮਰ ਸਾਡੇ ਨਾਲ ਜੁੜੇ ਰਹਿਣ। ਅਸੀਂ ਪੰਜ ਸੱਤ ਪਰਸੈਂਟ ਮਾਰਜਨ 'ਤੇ ਖੇਲਦੇ ਹਾਂ, ਕੋਈ ਜ਼ਿਆਦਾ ਮਾਰਜਨ 'ਤੇ ਨਹੀਂ ਖੇਲਦੇ। ਬਾਜ਼ਾਰ ਦਾ ਸੌ ਸੌ ਰੁਪਏ ਕਿਲੋ ਮਾਰਜਨ 'ਤੇ ਖੇਲਦੇ ਆ ਅਸੀਂ। ਅਸੀਂ ਆਪਣੀ ਕੁਆਲਿਟੀ ਨੂੰ ਅੱਗੋਂ ਦੀ ਅਗਲੇ ਸਾਲ ਤੋਂ ਹੋਰ ਮੇਨਟੇਨ ਕਰਾਂਗੇ ਵੀ ਹੋਰ ਪਾਰਟੀ ਕਸਟਮਰਾਂ ਦਾ ਫਾਇਦਾ ਹੋ ਸਕੇ, ਉਹਦੇ ਨਾਲ ਸਾਡੀਆਂ ਪਾਰਟੀਆਂ ਹੋਰ ਜੁੜਨ, ਚਾਰ ਦਸ ਘਰ ਹੋਰ ਜੁੜਨ ਸਾਡੇ ਨਾਲ। ਅਸੀਂ ਜਿੰਨਾ ਫਾਇਦਾ ਹੋ ਸਕੇ ਕਸਟਮਰ ਦਾ ਕਰਾਂਗੇ, ਨਾਲੇ ਕੁਆਲਿਟੀ ਵਧੀਆ ਦੇਵਾਂਗੇ।
ਕੀ ਦੁਕਾਨਾਂ ਤੇ ਵੀ ਸੇਲ ਕੀਤੀ ਜਾਂਦੀ ਹੈ, ਸਿਰਫ ਗਾਹਕ ਹੀ ਇੱਥੇ ਆ ਕੇ ਲੈ ਕੇ ਜਾਂਦੇ ਨੇ?
ਨਹੀਂ, ਦੁਕਾਨਾਂ 'ਤੇ ਸੇਲ ਵੀ ਕਰਦੇ ਹਾਂ ਜੀ, ਬਾਹਰ ਵੀ ਮਾਲ ਜਾਂਦਾ ਸਾਡੇ, ਦੁਕਾਨਾਂ 'ਤੇ ਵੀ ਸੇਲ ਕਰਦੇ ਹਾਂ ਜੀ, ਸਾਰੇ ਪਾਸੇ ਜਾਂਦਾ ਮਾਲ ਜੀ।
ਜ਼ਿਆਦਾ ਕਿਹੜੀ ਚੀਜ਼ ਦੇ ਉੱਤੇ ਜਿਹੜਾ ਰੁਝਾਨ ਦਿਖ ਰਿਹਾ, ਕਿਹੜੀ ਚੀਜ਼ ਜ਼ਿਆਦਾ ਖਰੀਦੀ ਜਾ ਰਹੀ ਹੈ?
ਮੂੰਗਫਲੀ ਵੀ ਖਰੀਦੀ ਜਾ ਰਹੀ ਹੈ, ਗੱਚਕ ਵੀ ਖਰੀਦੀ ਜਾ ਰਹੀ ਹੈ, ਬਰਾਬਰ ਹੀ ਸਾਰੀਆਂ ਚੀਜ਼ਾਂ ਚੱਲ ਰਹੀਆਂ ਜੀ। ਸਾਰੀਆਂ ਚੀਜ਼ਾਂ ਦੀ ਬਰਾਬਰ ਸੇਲ ਚੱਲ ਰਹੀ ਹੈ, ਕੋਈ ਕਿਸੇ ਦੀ ਘੱਟ ਸੇਲ ਨਹੀਂ ਚੱਲ ਰਹੀ। ਜਿੰਨਾ ਮ ਜਿੰਨਾ ਮਾਲ ਤਿਆਰ ਹੋ ਰਿਹਾ, ਨਾਲ ਦੀ ਨਾਲ ਸਾਡਾ ਸੇਲ ਹੋ ਰਿਹਾ। ਸਾਡੇ ਕੋਈ ਸਟੋਕ ਨਹੀਂ ਹੈਗਾ, ਨਾਲ ਦੀ ਨਾਲ ਸਾਡੇ ਮਾਲ ਜਿੰਨਾ ਬਣਦਾ ਨਾਲ ਦੀ ਨਾਲ ਡਿਲੀਵਰ ਹੋ ਰਿਹਾ ਸਾਰਾ ਮਾਲ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇੱਥੇ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਨੀਰੂ।
ਅੱਜ ਇਸ ਦੁਕਾਨ ਤੇ ਆਏ ਹੋ, ਕੀ ਖਰੀਦਣ ਲਈ ਆਏ?
ਅਸੀਂ ਲੋਹੜੀ ਲਈ ਗੱਚਕ ਵਗੈਰਾ ਲੈਣੇ ਆਏ ਹਾਂ। ਬਹੁਤ ਵਧੀਆ ਲੱਗ ਰਿਹਾ।
ਸਾਨੂੰ ਘੰਟਾ ਹੋ ਗਿਆ, ਸਾਡੇ ਘਰ ਆਈ ਨਹੀਂ ਵਾਰੀ ਵੀ।
ਹਾਂਜੀ।
ਮੈਂ ਕਿਹਾ ਸਾਡੇ ਹਜੇ ਵਾਰੀ ਵੀ ਨਹੀਂ ਆਈ, ਕਿੰਨੀ ਦੇਰ ਦੀ ਵੇਟਿੰਗ 'ਚ ਖੜੇ ਹਾਂ ਅਸੀਂ।
ਕੀ ਕੀ ਖਰੀਦਿਆ ਜਾ ਰਿਹਾ ਅੱਜ ਤੁਹਾਡੇ?
ਹਾਂਜੀ, ਆ ਭੁੱਗਾ ਵੀ ਲਿੱਤਾ ਹੈ, ਗੱਚਕਾਂ ਵੀ ਲਿੱਤੇ ਨੇ, ਸਾਰੇ ਰੈਲਸ ਵਗੈਰਾ ਨੂੰ ਦੇਣੇ ਹੈਗੇ ਆ।
ਇਹਨਾਂ ਦੀ ਦੁਕਾਨ ਤੇ ਕਿਉਂ ਲੈਣ ਆਏ ਹੋ?
ਪੁਰਾਣੀ ਦੁਕਾਨ ਹੈ ਜੀ, ਕਾਫੀ ਟਾਈਮ ਹੈ, ਟਰਸਟ ਹੈ ਤਾਂ ਕਰਕੇ। ਹਾਂਜੀ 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 ਟਰਸਟ ਦੇ ਬੇਸ ਤੇ ਆਉਂਦੇ ਹਾਂ।
ਹੁਣ ਅਸੀਂ ਗੱਚਕ ਵੀ ਖਰੀਦ ਲਈ, ਭੁੱਗਾ ਵੀ ਖਰੀਦ ਲਿਆ। ਸਾਨੂੰ ਇਹ ਵਧੀਆ ਲੱਗਿਆ ਖਾਣ ਵਿੱਚ, ਟੇਸਟ ਹੈਗਾ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ, ਮੰਨੀ ਦੀ ਹੱਟੀ, ਚੌੜੀ ਸੜਕ। ਇਹ ਸਾਡੀ ਦੁਕਾਨ ਫੇਮਸ ਹੈ ਸ਼ੁਰੂ ਤੋਂ ਹੀ। ਇੱਥੇ ਜਿਹੜਾ ਵੀ ਕਸਟਮਰ ਆਉਂਦਾ ਹੈ, ਇੱਕ ਵਾਰ ਚੀਜ਼ ਲੈ ਕੇ ਆਉਂਦਾ, ਹਰ ਵਾਰ ਆਉਂਦਾ ਹੈ। ਔਰ ਸਾਡੀ ਜਿਹੜੀ ਦੁਕਾਨ ਦੀ ਜਿਹੜੀ ਸ਼ੁਰੂਆਤ ਹੋਈ ਸੀ, ਉੱਨੀ ਸੌ ਸੰਤਾਲੀ 'ਚ ਹੋਈ ਸੀਗੀ ਆਪਣੀ। ਉਸ ਤੋਂ ਬਾਅਦ ਅਸੀਂ ਲਗਾਤਾਰ ਕੰਮ ਕਰਦੇ ਆ ਰਹੇ ਹਾਂ। ਸਾਡੀ ਦੁਕਾਨ 'ਤੇ ਭੁੱਗਾ, ਰੇਵੜੀ, ਗੱਚਕ, ਪਿੰਨੀ। ਸਾਡੀ ਪਿੰਨੀ ਬਹੁਤ ਫੇਮਸ ਹੈ, ਘਰ ਘਰ ਗਾਹਕ ਪਿੰਨੀ ਲੈ ਕੇ ਜਾਂਦਾ ਆਪਣੀ। ਔਰ ਅਸੀਂ ਐਤਕੀ ਅਲਸੀ ਦੀ ਪਿੰਨੀ ਵੀ ਚਾਲੂ ਕੀਤੀ ਹੈ ਆਪਣੀ। ਅਲਸੀ ਦੀ ਪਿੰਨੀ ਸਾਡੀ ਬਹੁਤ ਫੇਮਸ ਹੋ ਰਹੀ ਹੈਗੀ ਹੈ। ਔਰ ਅਸੀਂ ਆਟੇ ਦੀ ਪਿੰਨੀ ਚਾਲੂ ਕੀਤੀ ਚਾਲੂ ਕੀਤੀ ਦੇਸੀ ਘਿਓ ਦੀ। ਦੇਸੀ ਘਿਓ ਦੀ ਅਸੀਂ ਆਈਟਮਾਂ ਚਾਲੂ ਕੀਤੀਆਂ ਔਰ ਗਾਹਕ ਦਾ ਸਾਨੂੰ ਚੰਗਾ ਅੱਛਾ ਰਿਸਪੌਂਸ ਮਿਲ ਰਿਹਾ ਹੈਗਾ। ਇਹ ਜਿਹੜੇ ਆਪਣੇ ਨਿਊਜ਼ ਚੈਨਲ ਆਪਣੇ ਆਏ, Summer News ਚੈਨਲ ਵਾਲੇ ਆਏ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈਗਾ।
ਲੋਕਾਂ ਵੱਲੋਂ ਹੋਰ ਕਿਹੜੀ ਕਿਹੜੀ ਆਈਟਮ ਜਿਹੜੀ ਆ ਵੱਧ ਖਰੀਦ ਕੀਤੀ ਜਾ ਰਹੀ ਹੈ?
ਦੇਖੋ ਜੀ, ਜਿਹੜੀ ਐਤਕੀ ਪਿੰਨੀ ਦੀ ਪਿੰਨੀ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਆਪਣੇ ਕੋਲੋਂ।
ਜੀ।
ਪਿੰਨੀ, ਅਲਸੀ ਦੀ ਪਿੰਨੀ, ਆਟੇ ਦੀ ਪਿੰਨੀ, ਦੇਸੀ ਘਿਓ ਦੀ ਆਟੇ ਮੈਂ ਗਾਹਕ ਖੁਸ਼ ਹੋ ਕੇ ਲੈ ਰਿਹਾ ਇਸ ਟਾਈਮ ਸਾਡੀ ਦੁਕਾਨ ਤੇ। ਅਸੀਂ ਡਰਾਈ ਫਰੂਟ ਵਾਲੀ ਗਏ ਚਾਲੂ ਕੀਤੀ ਹੈ, ਡਰਾਈ ਫਰੂਟ ਗਏ ਦਾ ਆਪਾਂ ਨੂੰ ਅੱਛਾ ਰਿਸਪੌਂਸ ਮਿਲ ਰਿਹਾ ਹੈਗਾ। ਬਾਕੀ ਸਾਡੀਆਂ ਪੁਰਾਣੀਆਂ ਆਈਟਮਾਂ ਸਾਰੀਆਂ ਹੈਗੀਆਂ ਹੀ ਹੈ, ਮੂੰਗਫਲੀ, ਰੇਵੜੀ, ਗੱਚਕ, ਭੁੱਗਾ ਸਾਡੀ ਫੇਮਸ ਹੈਗਾ ਸਾਰਾ। ਬਾਕੀ ਜਿਹੜੀ ਨਵੀਆਂ ਆਈਟਮਾਂ ਚਾਲੂ ਕੀਤੀਆਂ, ਸਾਨੂੰ ਉਹਦੇ 'ਚ ਅੱਛਾ ਰਿਸਪੌਂਸ ਮਿਲ ਰਿਹਾ ਹੈਗਾ।
ਜੀ ਸਤਿ ਸ੍ਰੀ ਅਕਾਲ ਜੀ। ਅਸੀਂ ਪਹਿਲਾਂ ਕਿਲੇ ਮੁਹੱਲੇ ਰਹਿੰਦੇ ਸੀ, ਹੁਣੇ ਚਲੇ ਗਏ ਲਾਡੋਵਾਲ। ਅਸੀਂ ਫਿਰ ਵੀ ਇੱਥੋਂ ਹੀ ਲੈਣ ਆਈਦਾ ਜੀ ਸਮਾਨ, ਕਿਉਂਕਿ ਇਹਨਾਂ ਦਾ ਸਵਾਦ, ਟੇਸਟ ਕੁਝ ਹੋਰ ਹੀ ਹੈ ਚੀਜ਼ ਦਾ ਜੀ, ਸਭ ਤੋਂ ਵਧੀਆ। ਅਸੀਂ ਹੁਣ ਲਵਾਂਗੇ ਜੀ ਸਮਾਨ, ਮੂੰਗਫਲੀ ਲਵਾਂਗੇ, ਮੂੰਗਫਲਾ ਲਵਾਂਗੇ ਜੀ, ਜਿਹੜਾ ਭਾਵੇਂ ਜਿੰਨਾ ਮਰਜ਼ੀ ਰੇਟ ਹੋਵੇ, ਲੇਕਿਨ ਚੀਜ਼ ਇਹਨਾਂ ਦੀ ਬਹੁਤ ਵਧੀਆ, ਬਹੁਤ ਹੀ ਵਧੀਆ, ਰੇਟ ਵੀ ਸਹੀ। ਹੁਣ ਭੁੱਗਾ ਵੀ ਲਵਾਂਗੇ, ਗੱਚਕ ਵੀ ਲਵਾਂਗੇ, ਸਭ ਕੁਝ ਲਵਾਂਗੇ ਜੀ ਇਹਨਾਂ ਕੋਲੋਂ।
ਤਾਂ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਹੈ। ਲੋਕਾਂ ਦੇ ਵਿੱਚ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਕਾਫੀ ਉਤਸ਼ਾਹ ਹੈ ਤੇ ਲੋਕਾਂ ਵੱਲੋਂ ਇੱਥੇ ਆ ਕੇ ਜਿਹੜੀ ਹੈ ਰੇਵੜੀ, ਗੱਚਕ, ਡਰਾਈ ਫਰੂਟ, ਭੁੱਗਾ, ਹਰ ਤਰ੍ਹਾਂ ਦੀਆਂ ਆਈਟਮਸ ਜਿਹੜੀਆਂ ਨੇ ਖਰੀਦੀਆਂ ਜਾ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਅ, ਇਸ ਦੁਕਾਨ ਤੇ ਕਾਫੀ ਉਹਨਾਂ ਦਾ ਟਰਸਟ ਬਣਿਆ ਹੋਇਆ ਹੈ ਤੇ ਅ, ਕਾਫੀ ਪੁਰਾਣੀ ਦੁਕਾਨ ਹੈ ਤੇ ਰੇਟ ਵੀ ਕਾਫੀ ਵਾਜਬ ਨੇ। ਤਾਂ ਇਦਾਂ ਦੀਆਂ ਹੋਰ ਵੀ ਅਪਡੇਟਸ ਦੇਖਣ ਲਈ ਜੁੜੇ ਰਹੋ The Summer News ਦੇ ਨਾਲ। ਲੁਧਿਆਣਾ ਤੋਂ ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ ਦੀ ਰਿਪੋਰਟ, The Summer News.